ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੁੱਪ ਸੁਆਮੀ, ਮਾਨਸ ਕੀ ਗਤ ਏਹੀ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਅੱਜ ਆਪਾਂ ਰਾਗ ਸੂਹੀ ਅੰਦਰ ਪੰਚਮ ਪਾਤਸ਼ਾਹ ਜੀਆਂ ਦੀ ਸ਼ੁਭ ਰਚਨਾ ਉਚਾਰਨ ਸ਼ਬਦ ਹੈ ਰਾਗ, ਜੋ ਗੁਰੂ ਸਾਹਿਬਾਨ ਦੇ 738 ਪਾਵਨ ਤੇ ਸੁਭਾਇਮਾਨ ਦੇ ਨਾਲ ਜੁੜਨਾ ਕਰੀਏ ਜੀ। ਗੁਰੂ ਸਾਹਿਬ ਸਹਾਈ ਹੋਣ, ਆਪਣੀ ਸੇਵਾ ਆਪ ਲੈਣ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨ ਪਾਵੇ ਕਹਿ ਤੋ ਬਹੁਤਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਰੰਪਾਰ ਬਖਸ਼ਿਸ਼ ਰਹਿਮਤ ਹੈ, ਜੋ ਕਿ ਨਾਮ ਬਾਣੀ ਦਾ ਖਜ਼ਾਨਾ ਬਖਸ਼ਿਆ, ਸਭ ਦੀ ਦਾਤ ਬਖਸ਼ੀ, ਸਭ ਦਾ ਗਿਆਨ ਬਖਸ਼ਿਆ। ਇਸ ਸ਼ਬਦ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ ਕਿ ਭਾਈ ਜੀਵ ਆਤਮਾ ਜਿਹੜੀ ਬਿਰਤੀ ਹੈ, ਸੋਚ ਹੈ, ਵਾਰ-ਵਾਰ ਗੁਰੂ ਅੱਗੇ ਮੰਗਣ ਦੀ ਹੈ। ਜ਼ਿਆਦਾਤਰ ਪ੍ਰਾਣੀ ਜੀਵ ਆਤਮਾ ਰੱਬ ਦੇ ਕੋਲੋਂ ਪਦਾਰਥ ਮੰਗਦੇ ਨੇ, ਧੀ ਪੁੱਤਰ, ਸੁੱਖ ਸ਼ਾਂਤੀ, ਨੌਕਰੀ, ਪੈਸਾ, ਹੋਰ ਦੁਨਿਆਵ ਆਪਣੇ ਕਾਰਜਾਂ ਦੀ ਸਫਲਤਾ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਕੋਲ ਆਪਾਂ ਮੰਗਦੇ ਹਾਂ।
ਤੇ ਮਹਾਰਾਜ ਕਹਿੰਦੇ ਨੇ ਕਿ ਸੇਵਾ ਥੋਰੀ ਮੰਗਨ ਬਹੁਤ। ਜੀਵ ਆਤਮਾ ਦੀ ਸੇਵਾ ਤੇ ਇੰਨੀ ਕੀਤੀ ਨਹੀਂ, ਨਾਮ ਜਪਿਆ ਨਹੀਂ, ਹੱਥੀਂ ਘਾਲ ਕਮਾਈ, ਸੇਵਾ ਨਾਲ ਜੁੜਿਆ ਨਹੀਂ, ਬਾਣੀ ਦਾ ਪਾਠ ਭਾਵ ਸਿਮਰਨ ਨਾਲ ਜੁੜੇ ਨਹੀਂ, ਥੋੜ੍ਹਾ ਬਹੁਤ ਕਿਨ ਮਾਤਰ ਕਰਕੇ ਆਪਾਂ ਤੇ ਵੱਡੀਆਂ ਵੱਡੀਆਂ ਮੰਗਾਂ ਗੁਰੂ ਸਾਹਿਬ ਕੋਲ ਮੰਗਦੇ ਨੇ। ਇੱਥੇ ਭਾਵ ਗੁਰੂ ਮਹਾਰਾਜ ਦਾ ਕਿ ਭਾਈ ਬਾਰ ਬਾਰ ਸੇਵਾ ਕਰੋ ਮਹਾਰਾਜ, ਸਿਮਰਨ ਕਰੋ, ਬਾਣੀ ਪੜ੍ਹੋ, ਲੋੜੀਂਦੀ ਅਰਦਾਸ ਵੀ ਕਰੋ, ਜਿਹੜਾ ਕਾਰਜ ਆਪ ਮਹਾਰਾਜ ਬੇਨਤੀਆਂ ਕਰੋ ਸੰਪੂਰਨਤਾ ਵਾਸਤੇ, ਆਪ ਜੀ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਇਹ ਕਾਰਜ ਰਾਸ ਹੋਣੇ ਨੇ। ਇਹ ਪ੍ਰਵਿਰਤੀ ਅੰਦਰ ਦੀ ਭਾਵਨਾ ਬਣ ਜੇ ਨਾ, ਫਿਰ ਗੁਰੂ ਮਹਾਰਾਜ ਕਹਿੰਦੇ ਨੇ ਕਿ ਭਾਈ ਤੈਨੂੰ ਆਪਣੇ ਆਪ ਹੀ ਸਹਿਜ ਮਿਲੇਗਾ। ਜਿੱਥੇ ਸੇਵਾ ਥੋਰੀ ਮੰਗਨ ਬਹੁਤਾ ਵਾਲੀ ਪ੍ਰਵਿਰਤੀ ਬਦਲੇਗੀ। ਹੁਣ ਬਾਰ ਬਾਰ ਸਿਮਰਨ ਦੀ ਦਾਤ, ਬਾਰ ਬਾਰ ਜੀਵਾਤਮਾ ਪ੍ਰੇਮ ਨਾਲ ਜੁੜ ਕੇ ਪਰਮਾਤਮਾ ਨਾਮ ਜਪਦੀ ਹੈ। ਭਾਵ ਸਿਮਰਨ ਵੱਧਦਾ ਜਾਏਗਾ ਤੇ ਮੰਗਣ ਦੀ ਪ੍ਰਵਿਰਤੀ ਘਟਦੀ ਜਾਏਗੀ, ਜੇ ਗੁਰੂ ਦੀ ਕਿਰਪਾ ਹੋ ਜੇ, ਸ਼ਬਦ ਦਾ ਗਿਆਨ ਲੱਗ ਜੇ। ਬਾਕੀ ਦੁਨਿਆਵੀ ਜੋ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਾਡੀ ਸੇਵਾ ਥੋੜ੍ਹੀ ਹੁੰਦੀ ਹੈ ਤੇ ਮੰਗਣ ਦੀ ਪ੍ਰਵਿਰਤੀ ਉਹ ਜ਼ਿਆਦਾ ਹੁੰਦੀ ਹੈ। ਤੇ ਮਹਿਲ ਨਾ ਪਾਵੇ ਕਹਿ ਤੋ ਪਹੁੰਚਾ, ਮਹਿਲ ਤਾਂ ਰੱਬ ਦਾ ਘਰ। ਹੁਣ ਭਾਈ ਜਾਣਾ ਤੇ ਆਪਾਂ ਸੰਸਾਰ ਵਿੱਚੋਂ ਪ੍ਰਮਾਤਮਾ ਦੇ ਕੋਲ ਹੈ, ਜੀਵਾਤਮਾ ਨੇ ਰੱਬ ਨਾਲ ਮਿਲਣਾ ਹੈ, ਅਸਲੀ ਕੰਮ ਤੇ ਉਹ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਜਿਹੜਾ ਅਸਲੀ ਕਾਰਜ ਹੈ ਉਹ ਪਰਮਾਤਮਾ ਨਾਲ ਮਿਲਾਪ ਹੈ। ਤੇ ਉਹ ਜਿਹੜਾ ਮਹਿਲ ਹੈ ਰੱਬ ਦਾ, ਉਹਦੇ ਬਾਰੇ ਜੀਵਾਤਮਾ ਸੋਚਦਾ ਨਹੀਂ। ਮਹਿਲ ਨਾ ਪਾਵੇ ਕਹਿ ਤੋ ਪਹੁੰਚਾ। ਭਾਵ ਉਸ ਗੁਰੂ ਧਾਰਨੀ ਬਣਿਆ ਨਹੀਂ, ਗੁਰੂ ਦੇ ਸ਼ਬਦ ਦੀ ਕਮਾਈ ਕੀਤੀ ਨਹੀਂ, ਗੁਰੂ ਨੂੰ ਪੁੱਛ ਕੇ ਆਪਣੇ ਮਨ ਨੂੰ ਉਸ ਪਾਸੇ ਲਾਇਆ ਨਹੀਂ। ਭਾਵ ਜੀਵਾਤਮਾ ਮਨ ਦੀ ਬਿਰਤੀ ਨਾਲ ਮਾਇਆ ਤੋਂ ਮੋਹਿਤ ਹੋ ਕੇ ਦੁਨਿਆਵੀ ਰੰਗ ਤਮਾਸ਼ੇ ਨਾਲ ਜੁੜ ਜਾਂਦਾ ਹੈ। ਜੋ ਅਸਲੀ ਮਾਰਗ ਸੀ ਉਸ ਨੂੰ ਦੂਰ ਜਾਣ ਕੇ ਉਸ ਤੋਂ ਭਾਈ ਦੂਰ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਭਈ ਇਸ ਤਰ੍ਹਾਂ ਰੱਬ ਦੀ ਖੁਸ਼ੀ ਨਹੀਂ ਮਿਲਦੀ। ਤੇ ਮਿਲਦੀ ਕਿੱਦਾਂ? ਵੀ ਗੁਰੂ ਮਹਾਰਾਜ ਤੋਂ ਉੱਠੇ ਹੋ ਜਾਣ, ਕਿਹੜੀ ਉਹ ਸ਼ਰਤ ਹੈ ਜਾਂ ਕਿਹੜੀ ਵਿਧੀ ਹੈ, ਉਹ ਗੁਰੂ ਸਾਹਿਬ ਕਿਰਪਾ ਕਰਕੇ ਸਮਝਾਉਂਦੇ ਨੇ। ਜੋ ਪ੍ਰਿਆ ਮਾਨੈ ਤਿਨ ਕੀ ਰੀਸਾ। ਜੋ ਆਪਣੇ ਪ੍ਰਿਆ ਪਰਮਾਤਮਾ ਦੀ ਗੱਲ ਨੂੰ ਮੰਨਦੇ ਨੇ, ਜਾਂ ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੋ ਗਈ, ਉਹਨਾਂ ਦੀ ਕੀ ਰੀਸ ਹੈ? ਵੀ ਜੋ ਰੱਬ ਨੇ ਆਪਣੇ ਬਣਾ ਲਏ ਨੇ, ਆਪਣੀ ਕਿਰਪਾ ਧਾਰ ਕੇ ਸ਼ਬਦ ਨਾਲ ਜੋੜ ਕੇ, ਜਿਹਨਾਂ ਦੇ ਸ਼ਬਦ ਗੁਰੂ ਮਹਾਰਾਜ ਵਸ ਗਿਆ, ਉਹ ਸ਼ਬਦ ਦੇ ਧਾਰਨੀ ਬਣ ਕੇ ਨਾਮ ਦੀ ਕਮਾਈ ਕੀਤੀ, ਭਾਈ ਉਹਨਾਂ ਦੇ ਪ੍ਰਤੀ ਬਹੁਤ ਬਹੁਤ ਮਹਾਰਾਜ ਅਸੀਸ ਬਖਸ਼ਦੇ ਨੇ। ਉਹ ਰੱਬ ਦੇ ਪਿਆਰੇ ਨੇ। ਕੂੜੈ ਮੂਰਖ ਕੀ ਅਡੀਸਾ।
ਜੋ ਪ੍ਰਿਆ ਮਾਨੈ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਠ ਈਸਾ। ਝੂਠ, ਫਰੇਬ, ਕੂੜ, ਮੂਰਖ, ਅਗਿਆਨਤਾ ਵਸ, ਬੁੱਧੀ ਨਾ ਹੋਣਾ, ਸੁਮੱਤ ਨਾ ਹੋਣੀ, ਹਠ ਈਸਾ, ਕਿ ਉਹ ਵਾਰ ਵਾਰ ਹਠ ਕਰਦਾ ਹੈ। ਜਿਹੜਾ ਮੂਰਖ ਪ੍ਰਾਣੀ ਹੈ, ਉਹ ਵਾਰ ਵਾਰ ਅਗਿਆਨਤਾ ਵਸ ਹਠ ਕਰਦਾ ਹੈ। ਪੇਖ ਦਿਖਾਵੇ ਸੱਚ ਨ ਕਮਾਵੇ। ਉਹ ਭਰੂਪੀਆ ਬਣ ਕੇ ਬਾਹਰੀ ਭੇਖ ਕਮਾਉਂਦਾ ਹੈ, ਸੱਚ ਨਾਲ ਨਹੀਂ ਜੁੜਦਾ। ਢੋਂਗ ਕਰਦਾ ਧਰਮੀ ਹੋਣ ਦਾ, ਨਾਮ ਜਪਦਾ ਨਹੀਂ, ਰਹਿਤ ਮਰਿਆਦਾ ਪਰਪੱਕਤਾ ਨਹੀਂ। ਐਸੇ ਪ੍ਰਾਣੀ ਭਾਈ ਗੁਰੂ ਦੀ ਖੁਸ਼ੀ ਨਹੀਂ ਪਾ ਸਕਦੇ। ਤੇ ਮਹਾਰਾਜ ਕਹਿੰਦੇ ਨੇ, ਕਹਿਤੋ ਮਹਿਲੀ ਨਿਕਟ ਨ ਆਵੇ। ਕਹਿੰਦੇ ਰੱਬ ਦੀ ਗੱਲ, ਪਰਮਾਤਮਾ ਦਾ ਘਰ ਕਹਿਣ ਦੀ ਗੱਲ ਬਣ ਜਾਂਦੀ, ਕਹਿੰਦਾ ਤੇ ਹੈ ਪਰ ਨਿਕਟ ਨ ਆਵੇ, ਉਸ ਪਾਸੇ ਜਾਂਦੇ ਨਹੀਂ, ਭਾਵ ਗੁਰਮਤਿ ਦਾ ਧਾਰਨੀ ਬਣਿਆ ਨਹੀਂ। ਅਤੀਤ ਸਦਾਏ ਮਾਇਆ ਕਾ ਮਾਤਾ। ਇਹ ਸਾਰੀ ਪ੍ਰਵਿਰਤੀ ਮਨਮੁਖ ਪ੍ਰਾਣੀ ਦੀ ਹੈ। ਉਹ ਮਾਇਆ ਨਾਲ ਮਸਤ ਮਾਤਾ ਜੁੜਿਆ ਹੋਇਆ, ਰੰਗਿਆ ਹੋਇਆ ਤੇ ਬਾਰ ਬਾਰ ਬੇਮੁਖ ਹੋ ਕੇ ਪਰਮਾਤਮਾ ਤੋਂ ਦੁਨਿਆਵੀ ਰੰਗ ਤਮਾਸ਼ਾ ਵਾਲੇ ਪਾਸੇ ਜੁੜਿਆ ਰਹਿੰਦਾ ਸਦੀਵ ਕਾਲ ਦਾ। ਭਾਵ ਉਹਦੇ ਮਨ ਦੀ ਬਿਰਤੀ ਐਸੀ ਹੈ ਜੋ ਮਾਇਆ ਨਾਲ ਪ੍ਰਭਾਵਿਤ ਹੈ, ਜੋ ਉੱਤੇ ਮਾਇਆ ਦਾ ਜ਼ੋਰ ਹੈ। ਮਨ ਨਹੀਂ ਪ੍ਰੀਤ ਕਹੋ ਮੁਖ ਰਾਤਾ। ਅੰਦਰ ਮਨ ਕਰਕੇ ਨਨਸ਼ਾਰੀ, ਮਨ ਦੇ ਅੰਦਰ ਤੇ ਰੱਬ ਦੀ ਪ੍ਰੀਤੀ ਨਹੀਂ, ਵੀ ਪਰਮਾਤਮਾ ਨਾਲ ਕਦੇ ਵੀ ਇੱਕ ਮਨ ਹੋ ਕੇ ਜੁੜੇ ਨਹੀਂ, ਰੱਬ ਦਾ ਨਾਮ ਸਿਮਰਿਆ ਨਹੀਂ, ਪਰਮੇਸ਼ਰ ਦੀ ਸਾਂਝ ਕਿੱਦਾਂ ਬਣੇਗੀ? ਤੇ ਉਹਦਾ ਮਨ ਕਿੱਥੇ ਵੀ? ਮਹਾਰਾਜ ਕਹਿੰਦੇ ਨੇ, ਕਹੇ ਮੁਖ ਰਾਤਾ, ਤੇ ਮੁਖ ਤੋਂ ਬਾਹਰੋਂ ਦਿਖਾਵਾ ਕਰਦਾ ਕਿ ਮੈਂ ਰੰਗਿਆ ਹੋਇਆ ਹਾਂ ਜਾਂ ਪਰਮਾਤਮਾ ਦੀ ਮੇਰੇ ਤੇ ਕਿਰਪਾ ਹੈ ਜੀ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ। ਤੇ ਗੁਰੂ ਪਾਲ ਵਾਲੇ ਮਹਾਰਾਜ ਕਹਿੰਦੇ ਨੇ, ਹੇ ਰੱਬ ਜੀ, ਮੇਰਾ ਮਨ ਤੇ ਔਗਣ ਭਰਿਆ ਹੰਕਾਰੀ ਹੈ, ਮਾਇਆ ਦੇ ਪ੍ਰਭਾਵ ਵਿੱਚ ਵਾਰ-ਵਾਰ ਕੂੜ ਕਪਟ ਨਾਲ ਜੁੜਿਆ ਰਹਿੰਦਾ ਹੈ। ਹੇ ਸੱਚੇ ਪਾਤਸ਼ਾਹ, ਦਾਸ ਦੀ ਬੇਨਤੀ ਸੁਣੋ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ। ਕੀ ਬੇਨਤੀ ਕੀਤੀ? ਕੁਚਲ ਕਠੋਰ ਕਾਮੀ ਮੁਕਤ ਕੀਜੈ। ਬੁਰੇ ਆਚਰਣ ਵਾਲਾ, ਬਹੁਤ ਕਠੋਰ, ਪਿਘਲਦਾ ਨਹੀਂ, ਦਇਆ ਨਹੀਂ ਹੁੰਦੀ, ਕਾਮ ਵਾਸ਼ਨਾ ਭਰਿਆ ਹੋਇਆ ਹੈ। ਮਹਾਰਾਜ, ਇਹ ਮੇਰੀਆਂ ਬਿਰਤੀਆਂ ਨੇ, ਇਹਨਾਂ ਤੋਂ ਤੂੰ ਆਪ ਕੱਢ ਕੇ ਮੈਨੂੰ ਬੰਧਨਾਂ ਦੀ ਖਲਾਸੀ ਦੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਗੁਰੂ ਦੀ ਕਿਰਪਾ ਨਾਲ ਹੀ ਵਿਕਾਰਾਂ ਤੋਂ ਖਲਾਸੀ ਮਿਲਦੀ ਹੈ ਤੇ ਨਾਮ ਦੀ ਪ੍ਰਾਪਤੀ ਹੁੰਦੀ। ਸਮੁੱਚਾ ਸਭ ਸਹਿਜ ਭਾਵ ਨਾਲ ਜੀਵ ਆਤਮਾ ਦੇ ਮਨ ਦੀ ਅਵਸਥਾ ਜੋ ਰੱਬ ਤੋਂ ਟੁੱਟੇ ਨੇ, ਬੇਮੁਖ ਹੋਏ ਨੇ ਭਾਈ, ਇਹ ਜੋ ਵਿਕਾਰ ਨੇ, ਮਾਇਆ ਦਾ ਪ੍ਰਭਾਵ ਥੋੜ੍ਹੇ ਦਿਨਾਂ ਵਾਸਤੇ। ਅਸਲ ਸੱਚ ਕੀ ਹੈ? ਪਰਮਾਤਮਾ ਪਰਮੇਸ਼ਰ ਦਾ ਨਾਮ, ਉਸ ਪ੍ਰਭੂ ਨਾਲ ਜੁੜੀਏ, ਸਿਮਰਨ ਕਰੀਏ, ਸੱਚ ਦੇ ਧਾਰਨੀ ਬਣੀਏ, ਕਿਉਂਕਿ ਸੱਚ ਕਮਾਵਾਂਗੇ ਵਡਿਆਈ ਹੋਏਗੀ। ਸੱਚ ਨੂੰ ਧਿਆਵਾਂਗੇ, ਅੰਦਰ ਸਹਿਜ ਬਣੇਗਾ, ਆਨੰਦ ਬਣੇਗਾ। ਤੇ ਸਹਿਜ ਆ ਗਿਆ, ਸਮਝ ਲਓ ਪਰਮਾਤਮਾ ਦੀ ਮਿਹਰ ਹੋ ਗਈ, ਕਿਰਪਾ ਹੋ ਗਈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਹਿਰਦੇ ਸ਼ਬਦ ਦਾ ਭਾਵ ਵਸੇ, ਸਭ ਨੂੰ ਗੁਰੂ ਵਾਲੇ ਬਣਾਉਣ। ਭਾਈ ਜ਼ਰੂਰ ਅੰਮ੍ਰਿਤਧਾਰੀ ਸਿੰਘ ਸਜੋ, ਪੰਜਾਂ ਪਿਆਰਿਆਂ ਕੋਲ ਜਾ ਕੇ ਖੰਡੇ ਬਾਟੇ ਪਹੁਲ ਛਕੋ, ਨਾਮ ਜਪੋ, ਤਾਂ ਕਿ ਗੁਰੂ ਵਾਲੇ ਬਣ ਕੇ ਗੁਰੂ ਦਾ ਆਸ਼ੀਰਵਾਦ ਅਸੀਸ ਪ੍ਰਾਪਤ ਕਰ ਸਕੀਏ ਜੀ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਨਾਮਦਾਨ ਅਸੀਸਾਂ ਦੇ ਕੇ ਨਵਾਜਣ ਜੀ। ਹੋਈਆਂ ਭੁੱਲਾਂ ਦੀ ਖਿਮਾ ਜੀ। ਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।